ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਲੱਗੀ। ਦਿਨ ਹੈਗਾ ਜੀ ਅੱਜ ਸ਼ੁੱਕਰਵਾਰ ਦਾ, ਹਵਾ ਹੈ ਠੰਡੀ ਠੰਡੀ ਹਵਾ ਲੱਗਦੀ ਹੈ। ਤੇ ਸਵੇਰ ਦੇ ਵੱਜ ਗਏ ਸਾਢੇ ਅੱਠ, ਪਿੰਦਰ ਚਲਾ ਗਿਆ ਸਕੂਲ। ਤੇ ਅੱਜ ਆਪਣੀ ਹੈਗੀ ਹੈ ਜੀ ਢੂਲਾ ਖੋਲ੍ਹਣ ਦੀ ਸਲਾਹ। ਇਹਨੂੰ ਹੋ ਗਏ ਉੱਨੀ ਦਿਨ ਹੋ ਗਏ ਲੈਟਰ ਪਏ ਨੂੰ। ਅੱਜ ਇਹ ਤਾਂ ਬਹੁਤ ਤਕੜਾ ਹੀ ਕੰਮ ਕਰਤਾ। ਮਾਸੀ ਵੀ ਪਹੁੰਚ ਗਈ। ਮਾਸੀ ਆ ਗਈ, ਚਕਾਵਾਂ ਹੋਰ ਨਾ ਬੁੜੀ ਗਲ ਪਾ ਲਈ ਤੂੰ, ਬੁੜੀ ਨਾ ਗਲ ਪਾ ਲਈ ਤੂੰ। ਚਲੋ ਜੀ, ਆਪਣੇ ਢੂਲਾ ਖੋਲਣ ਵਾਲੇ ਭਾਈ ਜੀ ਆ ਗਏ। ਹੁਣ ਆਪਾਂ ਉਹਨਾਂ ਨੂੰ ਬਣਾਉਂਦੇ ਹਾਂ ਚਾਹ। ਦੇਖੋ ਜੀ, ਲਾਗੇ ਵਿਚਾਰੇ ਢੂਲਾ ਖੋਲਣ। ਅੱਜ ਦੇਖਦੇ ਹਾਂ ਇਹਦੇ ਵਿੱਚ ਮਿੱਟੀ ਵੀ ਸਟਿਆ ਲਾਂਗੇ, ਹੌਲੀ ਹੌਲੀ ਕੰਮ ਪੂਰਾ ਹੋ ਜੂ। ਆ ਦੇਖੀ ਸੈਫੀ ਨੂੰ ਉਹਦੀ ਪਤਾ ਲੱਗ ਗਿਆ, ਪਹਿਲਾਂ ਅੰਦਰ ਬੈਠਾ ਤੇ ਇਹਨੂੰ ਪਤਾ ਨਹੀਂ ਲੱਗਿਆ। ਸੈਫੀ ਸੁਣਦਾ ਤੈਨੂੰ? ਚਲੋ ਜਾਂਦੇ ਫਿਰ ਇਹਨਾਂ ਨੂੰ। ਕਾਲੀ ਬਿਨਾਂ ਕਾਹਨੂੰ ਗਤੀ ਹੁੰਦੀ ਐ? ਕਾਲੀ ਤੇ ਨਾਈਬੀ ਬਿਨਾਂ ਨਹੀਂ ਹੁੰਦੀ ਹੈ। ਕਾਲੀ ਨਾਈਬੀ ਤੇ ਕਾਲੀ ਬਿਨਾਂ ਗਤੀ ਨਹੀਂ ਹੁੰਦੀ। ਹੋਰ ਬਸ ਇਹਦੇ ਵਿੱਚ ਤਾਂ ਕੱਲੀਆਂ ਸਲੇਟਾਂ ਸਲੇਟਾਂ ਹੀ ਨੇ। ਇਹ 'ਚ ਤਾਂ ਹੋਰ ਸਪੋਰਟ ਹੋਣੀ ਨਹੀਂ ਕੋਈ ਨਾ, ਬਸ ਦੋ ਹੀ ਰਹਿ ਗਈਆਂ। ਕਿਵੇਂ ਹੋ ਗਿਆ ਰੋਡਾ ਰੋਡਾ ਜਾ। ਇਹ ਨਾ ਹਟ ਨਾ, ਰੋਜ਼ ਤਾਂ ਇੱਥੇ ਆਉਂਦਾ ਹੈ।
ਇਹ ਮਾਰਦਾ
ਹੁਣ ਤਾਂ ਨਹੀਂ ਇਹਨੇ ਮਾਰਿਆ, ਪਹਿਲਾਂ ਇੱਕ ਦੋ ਵਾਰੀ ਮਾਰਿਆ ਬਸ, ਫਿਰ ਇਹ ਤਾਂ ਪੈਰ ਹੀ ਰੱਖਦਾ। ਕਿੰਨੇ ਦਿਨ ਹੋ ਗਏ ਇਹਨੂੰ? ਐਤਵਾਰ ਪੰਦਰਾਂ, ਸੋਲਾਂ, ਸਤਾਰਾਂ, ਮੈਨੂੰ ਲੱਗਦਾ ਵੀਹ ਦਿਨ ਹੋ ਗਏ ਨਾ ਕਾਲੀ। ਐਤਵਾਰ ਨੂੰ ਪੰਦਰਾਂ ਦਿਨ ਹੋ ਗਏ।
ਉਹਨਾਂ ਨੂੰ ਆਇਆ ਹੋਇਆ ਮੀਂਹ ਜਿਹਾ ਪਈ ਗਿਆ।
ਚਲੋ ਜੀ, ਢੂਲਾ ਆਪਣਾ ਖੁੱਲ ਗਿਆ ਸਾਢੇ ਨੌ ਵਜੇ ਨੂੰ ਇੱਕ ਘੰਟੇ 'ਚ। ਹੁਣ ਤਾਂ ਸਾਫ਼ ਨਿਕਲਿਆ ਹੈ ਨਾ, ਆਹ ਲੈਟਰ ਤੇ ਤਾਂ ਸਫਾਈ ਹੈ।
ਤੇਲ ਤੇ ਲਾਇਆ ਨਾ ਵੀ ਹਟਿਆ।
ਨਾਈਬੀ ਨੇ ਤੇਲ ਬਹੁਤ ਲਾਇਆ ਤੇ
ਹੋਰ ਸੀ ਕਹਿੰਦਾ ਲਿਆ।
ਅੱਛਾ, ਦੋ ਬੋਤਲਾਂ।
ਹਾਂ ਨਾ, ਇੱਕ ਬੋਤਲ ਕਾਲੇ ਤੇਲ ਦੀ।
ਉਹ ਤਾਂ ਲਾਉਂਦਾ ਨਹੀਂ ਸੀ, ਕਹਿੰਦਾ ਕੁਛ ਨਹੀਂ ਹੁੰਦਾ।
ਉਹ ਕਹਿੰਦਾ ਬਾਬ ਤੇਰੇ ਕਹਿੰਦਾ ਸਫਾਈ ਸਾਨੂੰ ਕੋਲ ਮੈਨੂੰ ਵੀ ਕਹਤਾ ਸੀ, ਕਹਿੰਦਾ ਵੀ ਤੇਲ ਲਾ ਦੋ ਤੇ
ਫੇਰ ਹੀ ਆ। ਨਾ ਤੇਲ ਤਾਂ ਠੀਕ ਆ ਡੀਜ਼ਲ।
ਮੈਂ ਡੀਜ਼ਲ ਲਾਉਂਦਾ ਸੀ, ਉਹ ਕਹਿੰਦਾ ਵੀ ਨਾਲਾ ਪਿਆ ਕਾਲਾ ਲਾ ਦੂ, ਮੇਰੇ ਲਈ ਉਹਨੂੰ ਦੂਜਾ ਵੱਜ
ਚਲੋ ਜੀ, ਹੁਣ ਵਧੀਆ ਰੱਬ ਦਿਨ ਲਾਉਣ ਲਾ ਲੇ, ਆਪਾਂ ਕੰਮ ਸ਼ੁਰੂ ਕਰੀਏ ਦੁਬਾਰੇ। ਬਹੁਤ ਦਿਨ ਹੋ ਗਏ, ਅੱਜ ਤਾਂ ਧੁੰਦਾ ਧੁੱਪ ਨਿਕਲੀ ਨਹੀਂ।
ਦੇਖ ਕੇ ਕੱਢੂ।
ਵੀ ਉੱਥੇ ਮਸਾਂ ਕਰਿਆ ਇਹਨੇ ਲੋਟ, ਕਿਤੇ ਤਾਂ ਇੱਧਰ ਕਰ ਲਿਆ ਕਰੇ ਬਾਂਹ ਵੀ ਕਿਤੇ।
ਚਲੋ ਜੀ, ਮੱਝਾਂ ਜੇ ਆਪਾਂ ਨੇ ਪੱਲੀਆਂ ਚੱਕੀਆਂ ਨਹੀਂ ਅੱਜ, ਸੂਰਜ ਨਿਕਲਿਆ ਉਹਦੇ। ਭਾਂਡੇ ਮੈਂ ਮਾਂਜ ਤੇ, ਪੀਤੀ ਚਲੀ ਗਈ, ਪਿੰਦਰ ਚਲਾ ਗਿਆ, ਸਰਦਾਰ ਜੀ ਜਾਣਗੇ ਵਿਆਹ ਅੱਜ। ਮੈਂ ਮਿਸ ਮਾਰਤਾ, ਮੈਂ ਨਹੀਂ ਜਾਂਦੀ ਉਹ। ਪਤਾ ਕੀ ਆ, ਹੁਣ ਨਾਲੇ ਤਾਂ ਇਹ ਲੱਗੇ ਪਏ ਨੇ ਢੂਲੇ ਵਾਲੇ। ਢੂਲਾ ਤਾਂ ਚੱਲ ਖੁੱਲ ਗਿਆ, ਹੁਣ ਮਿੱਟੀ ਸਿੱਟਣੀ ਆ ਇਹਦੇ ਵਿੱਚ। ਸਾਰਾ ਦਿਨ ਫਿਰ ਰੋਟੀ ਪਾਣੀ ਬਣਾਉਣਾ ਇਹਨਾਂ ਦਾ, ਉੱਥੇ ਟਾਈਮ ਲੱਗ ਜੂਗਾ। ਤੇ ਕੁਛ ਥੋੜ੍ਹਾ ਜਿਹਾ ਆਪਣਾ ਕੰਮ ਵੀ ਜ਼ਿਆਦਾ ਹੋਇਆ ਪਿਆ ਸੂਟਾਂ ਦਾ। ਕੋਈ ਬੱਚਾ ਨਹੀਂ ਘਰੇ, ਇਕੱਲੀ ਜਿਹਨੂੰ ਮੈਨੂੰ ਨਾਲ ਜਾਣਾ ਔਖਾ ਲੱਗਦਾ। ਤੇ ਚਲੋ ਸਰਦਾਰ ਜੀ ਜਾ ਆਉਣਗੇ, ਅਸੀਂ ਫਿਰ ਉਹ ਦੂਜੇ ਵਿਆਹ ਦੀਆਂ ਵੀ ਤਿਆਰੀਆਂ ਕਰਨੀਆਂ ਨੇ ਹਜੇ। ਬਾਕੀ ਕਸਟਮਰ ਦਾ ਬਹੁਤ ਕੰਮ ਦੇਣ ਵਾਲਾ ਪਿਆ ਹਜੇ, ਤਾਂ ਕਰਕੇ ਉਹ ਕੰਮ ਸ਼ੁਰੂ ਕਰਦੇ ਹਾਂ ਅੱਜ, ਦਿੰਦੇ ਹਾਂ। ਬਾਜ਼ਾਰ ਬਜ਼ੂਰ ਜਾ ਕੇ ਦੇਖਦੇ ਹਾਂ, ਕੋਈ ਹੋਰ ਨਵਾਂ ਕਾਰੀਗਰ ਲੱਭਦੇ ਹਾਂ। ਕਾਰੀਗਰਾਂ ਤੋਂ ਕੰਮ ਹੀ ਨਹੀਂ ਨਿਬੜ ਰਿਹਾ, ਕੀ ਕਰੀਏ ਜੀ? ਟੇਲਰ ਤੋਂ ਨਹੀਂ ਪੂਰੀ। ਇੱਕ ਤਾਂ ਠੰਡ ਹੋਈ ਪਈ ਹੈ। ਸਾਡੇ ਬੱਚੇ ਨਾ ਬਸ ਸਾਰੇ ਇਹ ਐਂ ਕਰਦੇ ਹੁੰਦੇ ਨੇ, ਤਿਆਰ ਹੋ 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 ਭੱਜ ਜਾਂਦੇ ਨੇ। ਆਹ ਦੇਖੋ ਕੀ ਕੁਛ ਹੈ, ਐਂ ਛੱਡ ਗਏ। ਹੁਣ ਮੈਂ ਪਹਿਲਾਂ ਰੋਟੀ ਬਣਾਉ ਪਹਿਲਾਂ। ਹੁਣ ਅੱਜ ਤਾਂ ਮੈਂ ਇਹ ਚੱਕਦੀ ਹਾਂ, ਨਹੀਂ ਮੈਂ ਪਹਿਲਾਂ ਰੋਟੀ ਦਾ ਤੇ ਭਾਂਡਿਆਂ ਦਾ ਨਿਬੇੜ ਕੇ ਫੇਰ ਉਹ ਕਰਦੀ ਨੇ। ਆ ਸਾਡੇ ਇੱਧਰ ਪਲੱਗ ਨਹੀਂ ਹੈਗਾ, ਇਹ ਲੈਪਟਾਪ ਚਾਰਜ ਤੇ ਲਾਉਂਦੀ ਆ ਪੀਤੀ। ਉਹਦਾ ਫੋਨ ਫੁੱਟ ਗਿਆ ਤੀ ਕੱਲ੍ਹ ਪਰਸੋਂ, ਹੱਥ ਚੋਂ ਡਿੱਗ ਗਿਆ, ਸਕਰੀਨ ਟੁੱਟ ਗਈ। ਉਹਨੇ ਫਿਰ ਦੋ ਦਿਨ ਲੈਪਟਾਪ ਨਾਲ ਕੰਮ ਚਲਾਇਆ। ਕੱਲ੍ਹ ਸਰਦਾਰ ਜੀ ਪਵਾ ਕੇ ਲਿਆਏ ਨੇ, ਨਾਲੇ ਉਹਦੇ ਗਾਲਾਂ ਪਈਆਂ। ਉਹ ਕਹਿੰਦੇ ਪਵਾਓ ਨਾ, ਇਹਨਾਂ ਨੂੰ ਪੈਸੇ ਦੀ ਕਦਰ ਨਹੀਂ ਹੈਗੀ। ਚਲੋ ਮੈਥੋਂ ਵੀ ਡਿੱਗ ਗਿਆ ਨਹੀਂ ਤਾਂ ਸਰਦਾਰ ਜੀ ਤੋਂ ਵੀ ਡਿੱਗ ਗਿਆ ਤੀ ਇੱਕ ਵਾਰੀ। ਇਹ ਪੁੱਠੇ ਕੰਮ ਤਾਂ ਆਪਾਂ ਕਰਦੇ ਹੀ ਰਹਿੰਦੇ ਹਾਂ। ਚਲੋ ਜੀ, ਵਧੀਆ ਵਿਚਾਰਾ ਪਰਾਲੇ ਨਾਲ ਕਾਲੀ ਆ ਕੇ ਲਾ ਗਿਆ। ਹੁਣ ਮੈਂ ਬਿਸਤਰੇ ਬੁਸਤਰੇ ਚੱਕਾਂ, ਅੰਦਰੋਂ ਸਾਫ਼ ਸਫਾਈ ਕਰਦੀ ਹਾਂ, ਫਿਰ ਮਿਲਦੇ ਹਾਂ ਜੀ। ਚਲੋ ਜੀ, ਢੂਲਾ ਖੁੱਲ ਗਿਆ ਆਪਣਾ ਤੇ ਟਾਈਮ ਵੱਜ ਗਏ ਦਸ। ਮੈਂ ਲੈ ਸਮਾਨ ਵਾਲੇ ਭਾਈ ਵੀ ਆ ਗਏ, ਚੁਕਾ ਦੀ। ਮੌਸਮ ਦੁਬਾਰੇ ਖਰਾਬ ਹੋ ਗਿਆ। ਹਾਏ ਸੈਫੀ, ਹਟ ਜਾ।
ਇਹਦਾ ਸਮਾਨ ਵਾਲੇ ਨੇ ਭਾਈ।
ਵਧੀਆ, ਨਹੀਂ ਪਤਾ ਮੀਂਹ ਆ ਜਾਏ ਨਾ। ਚੱਲ ਇੱਧਰ, ਚੱਲ ਇੱਧਰ,
ਇੱਧਰ ਵੀ ਨਹੀਂ ਹੈਗਾ।
ਦੇਖ ਲੈ ਇੱਧਰ ਕੁਛ
ਕੀ ਰੱਖ ਲੈਂਦੇ ਕਿਤੇ ਆ ਗਏ।
ਹੈ।
ਇੱਕ ਬੱਠਲੀ ਜਿਹੀ ਫੜੀ,
ਕੀ ਹੈ ਉਹ ਚ? ਸੈਫੀ ਚੱਲ ਇੱਧਰ, ਸੈਫੀ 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 ਸੈਫੀ। ਚਲੋ ਜੀ, ਵਿਚਾਰੇ ਪਹਿਲਾਂ ਮਿੱਟੀ ਨੂੰ ਉਡੀਕ ਉਡੀਕ ਕੇ ਵਗ ਗਏ। ਮਿੱਟੀ ਵਾਲਾ ਹੁਣ ਆਇਆ ਸਾਢੇ ਬਾਰਾਂ, ਹੁਣ ਉਹ ਦੁਬਾਰੇ ਸੱਦੇ ਨੇ ਫਿਰ। ਸੈਫੀ ਚੱਲ ਅੰਦਰ, ਚੱਲ ਆ ਜਾ।
ਇੱਕ ਅੱਜ ਹਵਾ ਨੇ ਤਲੀਆਂ ਕੱਢ ਰੱਖੀਆਂ ਨੇ ਸਭ। ਚੱਲ, ਅਸੀਂ ਤਾਂ ਕੰਡਮ ਹੋਏ ਪਏ ਸਾਰੇ ਠੰਡ 'ਚ। ਕੱਲ੍ਹ ਵੀ ਸਾਰਾ ਦਿਨ ਠੰਡ 'ਚ ਮੈਂ ਕੱਪੜੇ ਕੁੱਪੜੇ ਧੋਏਂਗੀ। ਅੱਜ ਸਰੀਰ ਜਾਂ ਹਿੰਮਤ ਨਹੀਂ ਕਰ ਰਿਹਾ, ਬਾਜ਼ਾਰ ਵੀ ਜਾਣਾ ਤੀ। ਚੱਲ ਜੀ, ਇੱਥੋਂ ਚੱਕ ਲੈਣਗੇ ਹੌਲੀ ਹੌਲੀ। ਹੁਣ ਤਾਂ ਮਿੱਟੀ ਵੀ ਮੁੱਲ ਮਿਲਦੀ ਹੈ, ਤਰਸੇ ਪਏ ਆ। ਚੱਲ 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 ਚੱਲ। ਚਲੋ ਜੀ, ਟਾਈਮ ਸਾਢੇ ਤਿੰਨ ਹੋ ਗਏ। ਧੁੱਪ ਥੋੜ੍ਹੀ ਥੋੜ੍ਹੀ ਜਿਹੀ ਨਿਕਲ ਕੇ ਬਾਗੀ, ਅੰਦਰ ਹੀ ਕੰਮ ਕਰਦਿਆਂ ਨੂੰ। ਤੇ ਇੱਧਰ ਮੇਰਾ ਸੁਨਾਮ ਜਾਣ ਵਾਲਾ ਲਿਫਾਫਾ ਭਰਿਆ ਪਿਆ, ਹਜੇ ਕੁੜੀ ਸਕੂਟਰੀ ਲੈ ਕੇ ਨਹੀਂ ਆਈ। ਇੱਕ ਵਜੇ ਦਾ ਟਾਈਮ ਦਿੱਤਾ ਸੀ ਉਹਨੂੰ। ਕੱਲ੍ਹ ਨੂੰ ਸੰਡੇ ਆ, ਦੁਕਾਨਾਂ ਬੰਦ ਹੋਣੀਆਂ ਤੇ ਸਵੇਰੇ ਸਕੂਟਰੀ ਨਹੀਂ ਤੀ, ਤਾਂ ਕਰਕੇ ਮੈਂ ਕਿਹਾ ਚੱਲ ਨਾਲੇ ਮਾੜਾ ਜਿਹਾ ਮੌਸਮ ਜਿਹਾ ਠੀਕ ਹੋ ਜੂ, ਬਾਹਲੀ ਠੰਡ ਤੀ ਸਵੇਰੇ। ਇੱਧਰ ਆਪਣੇ ਕੋਲ ਕਸਟਮਰ ਆ ਗਿਆ ਸੂਟ ਲੈਣ। ਕੁਛ ਕੁ ਤਾਂ ਮੈਂ ਚੱਕ ਕੇ ਟੰਗ ਤੇ, ਸਾਰਾ ਖਲਾਰਾ ਪਿਆ ਪਿਆ, ਇਹਨਾਂ ਨੂੰ ਆ ਕੇ ਲੋਟ ਕਰਾਂਗੇ। ਹੁਣ ਮੈਂ ਪਿੰਦਰ ਨੂੰ ਲਾ ਕੇ ਪਹਿਲਾਂ ਸੰਨੀ ਪਾਉਣੀ ਆ ਮੈਂ ਸੰਨ ਨਾਲ ਲਾ ਕੇ। ਤੇ ਆਪਣੇ ਬਾਥਰੂਮਾਂ 'ਚ ਮਿੱਟੀ ਹੈ ਜਿਹੜੀ ਪੈ ਗਈ। ਅੱਜ ਸਮਾਨ ਆ ਜਾਏਗਾ ਬਿਜਲੀ ਦਾ ਤੇ ਟੂਟੀਆਂ ਦਾ। ਕੱਲ੍ਹ ਨੂੰ ਬਿਜਲੀ ਵਾਲਾ ਤੇ ਟੂਟੀਆਂ ਵਾਲਾ ਆਪਾਂ ਇਹਦੇ ਵਿੱਚ ਕੰਮ ਕਰਾਵਾਂਗੇ। ਪਰਸੋਂ ਨੂੰ ਆਪਣਾ ਦੂਜਾ ਮਿਸਤਰੀ ਆਊਗਾ, ਕੰਮ ਸਟਾਰਟ ਫੇਰ ਸ਼ੁਰੂ ਕਰਦੇ ਹਾਂ ਦੁਬਾਰੇ। ਦੇਖੋ ਜੀ, ਮਿੱਟੀ ਪੈ ਗਈ ਇਹਨਾਂ ਦੇ, ਇੱਕ ਟਰਾਲੀ ਮਿੱਟੀ ਦੀ ਪੈ ਗਈ ਦੋਨਾਂ 'ਚ। ਦੇਖੋ ਜੀ, ਟੂਲਾ ਖੁੱਲ ਗਿਆ। ਚੱਲ ਅੱਜ ਦੀ ਵਧੀਆ ਹਜੇ। ਦੇਖੋ, ਟੂਲਾ ਖੁੱਲ ਕੇ ਵੀ ਤੇਲ ਜੀ ਪੈ ਗਈ, ਪਾਣੀ ਜਾਂ ਹੋ ਰਿਹਾ, ਹਵਾ ਲੱਗ ਜੂਗੀ ਦੋ ਦਿਨ। ਕੱਲ੍ਹ ਦਾ ਦਿਨ ਮਿਸਤਰੀ ਦਾ ਕੱਲ੍ਹ ਨੂੰ ਹੀ ਆਉਣ ਨੂੰ ਤਿਆਰ ਤੀ, ਪਰ ਹਜੇ ਸਾਡੇ ਫਿਟਿੰਗ ਨਹੀਂ ਹੋਈ ਟੂਟੀਆਂ ਦੀ ਤੇ ਉਹਦੀ ਟਰਾਲੀ ਮਿੱਟੀ ਦੀ ਪੂਰੀ ਇੱਥੇ ਪੈ ਗਈ। ਇੱਕ ਟਰਾਲੀ ਹੋਰ ਚਾਹੀਦੀ ਹੈ ਵਿਹੜੇ ਵਾਸਤੇ। ਅੱਜ ਮੈਂ ਪਿੰਦਰ ਤੋਂ ਪਵਾਉਣੀ ਆ ਸੰਨੀ ਤੇ ਆਪਾਂ ਚੱਲਦੇ ਹਾਂ ਸੁਨਾਮ। ਦੁਪੱਟੇ ਦੁਪੱਟੇ ਜਿਹੜੇ ਹੈਗੇ ਨੇ ਉਹ ਡਾਈ ਕਰਨੇ ਦੇ ਆਵਾਂਗੇ, ਜਿਹੜੇ ਦਿੱਤੇ ਹੋਏ ਨੇ ਉਹ ਫੜ ਲਿਆਵਾਂਗੇ। ਮੌਸਮ ਬਹੁਤ ਜ਼ਿਆਦਾ ਫੇਰ ਫੇਰ ਬੱਦਲਬਾਈ ਜੀ ਲੱਗਦੀ ਹੈ ਵੀ ਹੋਊਗੀ, ਤਾਂ ਹੀ ਕੱਲ੍ਹ ਨੂੰ ਮਿਸਤਰੀ ਰੋਕਿਆ। ਉਹ ਤਾਂ ਫਿਟਿੰਗ ਵਾਲਾ ਤਾਂ ਚੱਲ ਅੰਦਰ ਸੱਤ ਥੱਲੇ ਕੰਮ ਕਰਨਾ, ਉਹ ਕਰ ਲੈਣਗੇ ਬਿਜਲੀ ਵਾਲੇ ਨਾਲੇ ਟੂਟੀ ਵਾਲੇ। ਫਿਰ ਆਪਾਂ ਨੂੰ ਉਸ ਤੋਂ ਬਾਅਦ ਇੱਕ ਦੋ ਵਿਆਹ ਨੇ ਨਾਲ ਨਾਲ। ਚਲੋ ਇੱਕ ਵਿਆਹ ਤਾਂ ਇੱਥੇ ਦੋ ਘੰਟੇ ਦਿਨੇ ਦਿਨੇ ਹੀ ਜਾਣਾ, ਉਹਦਾ ਕੋਈ ਜ਼ਰੂਰੀ ਨਹੀਂ। ਉਸ ਤੋਂ ਬਾਅਦ ਆਪਣੀ ਹੋਰ ਵਿਆਹ ਆ ਗਿਆ ਜੀ, ਉਹਦੀਆਂ ਤਿਆਰੀਆਂ ਸ਼ੁਰੂ ਨੇ, ਉਹ ਰਿਸ਼ਤੇਦਾਰੀ 'ਚ ਉੱਥੇ ਕੰਮ ਉਦੋਂ ਤੱਕ ਕੰਮ ਨਿਬੜ ਜੇ ਵਧੀਆ ਗੱਲ ਹੈ। ਚਲੋ ਜੀ, ਪਿੰਦਰ ਆ ਜਾ।
ਠੰਡ ਲੱਗ ਰਹੀ ਆ।
ਮੈਂ ਕੀ ਕਰਾਉਣਾ ਤੇਥੋਂ? ਤੂੜੀ ਲੈ, ਤੂੜੀ ਦਾ ਟੋਕਰਾ ਪਾ ਉਧਰ। ਚੱਲ ਸੰਨੀ ਪਾ ਲੇਂਗੀ ਤੂੰ ਆਪੀ। ਮੇਰੇ ਤੇ ਸਾਰਾ ਕੰਮ ਮੇਰੇ ਤੇ ਸਿੱਟ ਰੱਖਿਆਗਾ ਹੁਣ।
ਫਿਰ ਉਹੀ ਤਾਂ ਕਹਿਣਾ ਵਾ ਠੰਡ ਲੱਗ।
ਤੂੜੀ ਦਾ ਟੋਕਰਾ
ਹਾਏ ਪਾਇਆ ਸੀ ਬੰਦਿਆ।
ਵਧੀਆ ਹੋਇਆ, ਵਧੀਆ ਹੋਇਆ। ਸਰਾਫ ਵੱਜਦਾ ਨਾ ਉਹ ਚੀਜ਼ਾਂ 'ਚ ਠੇਡੇ ਮਾਰ ਦਿਓ। ਇਹਨਾਂ ਨੂੰ ਇੱਕ ਟੋਕਰਾ ਤੂੜੀ ਦਾ ਪਾ ਦੇ, ਇੱਕ ਟੋਕਰਾ ਅੱਧਾ ਕੁ ਉਹਨਾਂ ਨੂੰ ਪਾ ਕੇ ਬਸ ਥੋੜਾ ਥੋੜਾ ਉਹਦੇ ਚਾਰ ਰਲਾ ਦੇ। ਅੱਜ ਪਿੰਦਰ ਤੋਂ ਸੰਨੀ ਪਾਉ, ਮੈਂ ਵੀ ਮੈਂ ਪਾਉਂਦੀ ਨਹੀਂ, ਕੱਢ ਕੇ ਟੌਰਨ ਵਗ ਜਾਂਦੇ ਨੇ।
ਹੂੰ ਤਾਂ ਉਦਣ ਤੋਰ ਨਹੀਂ ਆਉਂਦੀ ਬਾਪੂ ਨੂੰ। ਕਦੇ ਮੇਰੇ ਕਾਲੀ ਕੋਟੀ ਆ, ਕਦੇ ਮੇਰੇ ਚਿੱਟੀ ਕੋਟੀ ਆ, ਆਈ ਬਹਾਨੇ ਲਾਈ ਜਾਊਗਾ। ਲੈ ਆ ਚੰਗੀਆਂ ਲਿਆਤੀਆਂ, ਕਦੇ ਕਾਲੀ ਕਦੇ ਚਿੱਟੀ ਕੋਟੀ।
ਇੱਕ ਹੋਰ ਲਿਆਵਾਂਗੇ ਫਿਰ ਤਾਂ।
ਹੁਣ ਪੀਲੀ ਲਿਆਏਗਾ?
ਨਾ।
ਹੂੰ।
ਲਾਲ।
ਹੁਣ ਤਾਂ ਜਾਕਟ ਲਿਆਈ।
ਹੂੰ, ਚਾਰ ਸੱਤ ਇੱਕ ਪੈਂਟ।
ਜਾਕਟ ਦਾ ਪਤਾ ਉਹ ਵੀਹ ਬਾਈ ਦਿਨਾਂ ਨੂੰ ਵਿਆਹ, ਉਦੋਂ ਤੱਕ ਤਾਂ ਜਾਕਟ ਹੀ ਪਊਗੀ, ਉਦੋਂ ਤੱਕ ਤਾਂ ਮੌਸਮ ਠੀਕ ਹੋ ਜਾਊਗਾ। ਨਾਲੇ ਉਦੋਂ ਤੱਕ ਤਾਂ ਸਸਤੀਆਂ ਹੋ ਜਾਣਗੀਆਂ, ਸੇਲਾਂ ਕੱਢ ਦੇਣਗੇ। ਉਹ ਨਿੱਕੀ ਜਿਹੀ ਕੱਟੀ ਕਿਵੇਂ ਝਾਕੀ ਜਾਂਦੀ ਹੈ। ਚਲੋ ਜੀ, ਮੈਂ ਪਿੰਦਰ ਤੋਂ ਸੰਨੀ ਪਾਉਣੀ ਆ ਸੁੰਬਰਤਾ। ਹਾਂ ਬਸ ਇਦਾਂ ਹੀ ਚੱਲੀ ਜਾਊ। ਕਰੋ ਤੁਸੀਂ ਇਸ ਬਲੌਗ ਨਾਲ ਕੱਲ ਨੂੰ ਇੰਜੋਏ। ਕੱਲ ਨੂੰ ਨਵੀਂ ਵੀਡੀਓ ਨਾਲ ਮਿਲਦੇ ਆ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।